ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਆ ਆਪਣੇ ਵਲੌਗ ਦੇ ਵਿੱਚ ਮਿੱਤਰੋ। ਅੱਜ ਹੈਗਾ ਦਿਨ ਦੂਜਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਪਾਉਣੇ ਆਪਾਂ ਆਪਣੇ ਜਾਨਵਰਾਂ ਨੂੰ ਦਾਣੇ। ਲੋ ਵੀ ਮਿੱਤਰੋ, ਦਾਣੇ ਆਪਾਂ ਪਾ ਦੇ ਆਪਣੇ ਜਾਨਵਰਾਂ ਨੂੰ। ਫਿਰ ਹਰ ਰੋਜ਼ ਦੀ ਤਰ੍ਹਾਂ ਆਪਾਂ ਬੰਨ੍ਹਦੇ ਆ ਆਪਣੇ ਬੱਚਿਆਂ ਨੂੰ ਛਤਰੀ ਤੇ, ਤੇ ਛੋਟੇ ਬੱਚਿਆਂ ਨੂੰ ਖਵਾਉਣੇ ਆ ਬਦਾਮ ਮਿੱਤਰੋ। ਲੋ ਵੀ ਮਿੱਤਰੋ, ਆਪਾਂ ਛੱਡਤਾ ਲੰਡਾ ਕਬੂਤਰ ਆਪਣਾ ਬਾਹਰ, ਇਹਨੂੰ ਛਤਰੀ ਤੇ ਬਹਾਉਣੇ ਆ ਤੇ ਬੱਚਿਆਂ ਨੂੰ ਵੀ ਕੱਢਦੇ ਆ, ਦਾਣੇ ਦੂਣੇ ਖਾ ਲੈਣ ਦੋ ਮਿੱਤਰੋ। ਸਾਰੇ ਬੱਚਿਆਂ ਨੂੰ ਦਾਣੇ ਦੂਣੇ ਖਾ ਕੇ ਬੱਚਿਆਂ ਨੂੰ ਛਤਰੀ ਤੇ ਬਹਾਉਣੇ ਤੇ ਛੋਟੇ ਬੱਚਿਆਂ ਨੂੰ ਖਵਾਉਣੇ ਆ ਬਦਾਮ। ਮਿੱਤਰੋ, ਆਹ ਬੱਚੇ ਨੂੰ ਆਪਾਂ ਕਮਾਂਡਲੇ ਬੱਚੇ ਨੂੰ ਬੰਨ੍ਹਦੇ ਆ ਛਤਰੀ ਤੇ, ਇਹਨੂੰ ਛਤਰੀ ਤੇ ਬੰਨ੍ਹ ਕੇ ਇਹਨੂੰ ਗਜਾਉਣੇ ਆ। ਲੋ ਵੀ ਮਿੱਤਰੋ, ਆਪਾਂ ਲਾ ਦਿੰਦੇ ਆ ਆਪਣੀ ਛਤਰੀ ਨੂੰ ਟਿਕਾਣੇ ਤੇ, ਤੇ ਵੱਡੀ ਛਤਰੀ ਤੇ ਬਿਠਾ ਕੇ ਦੂਜੇ ਬੱਚੇ ਉਹਨਾਂ ਨੂੰ ਵੀ ਲਾਉਣੇ ਆ ਛਤਰੀ ਤੇ ਬਿਠਾ ਕੇ। ਲੋ ਵੀ ਆਪਣਾ ਛਤਰੀ ਤੇ ਬੈਠਾ ਬੱਚਾ ਆਪਣਾ ਕਮਾਂਡਲੀਆਂ ਅੱਖਾਂ ਦਾ ਬੱਚਾ ਗਾ। ਲੋ ਵੀ ਮਿੱਤਰੋ, ਚੈੱਕ ਕਰੋ ਕਬੂਤਰ ਆਪਣਾ ਚਿੱਟੀਆਂ ਦਾ, ਦੇਖੋ ਕਿੰਨਾ ਘੈਂਟ ਕਬੂਤਰ ਆ, ਚਿੱਟੀਆਂ ਅੱਖਾਂ ਦਾ ਕਬੂਤਰ ਆ। ਤੇ ਇਹਦਾ ਜੋੜਾ ਦੱਸੋ ਕਿਹੜੀ ਕਬੂਤਰੀ ਨਾਲ ਲੱਗੇ, ਤੇ ਖੰਭ ਵੀ ਦੇਖ ਲਓ, ਖੰਭਾਂ ਦਾ ਵੀ ਬਹੁਤ ਚੰਗਾ। ਇਹਨਾਂ ਵਿੱਚ ਦੱਸੋ ਮਿੱਤਰੋ, ਕਿਹੜੀ ਕਬੂਤਰੀ ਨਾਲ ਆਪਾਂ ਲਾਈਏ ਲਾਲ ਪੂਛ ਤੇ ਚਿੱਟੀਆਂ ਵਾਲੇ ਦਾ ਜੋੜਾ? ਤੁਸੀਂ ਆਪ ਹੀ ਕਮੈਂਟਾਂ ਵਿੱਚ ਕਮੈਂਟ ਕਰਕੇ ਦੱਸ ਦਿਓ ਕਿਹਦੇ ਨਾਲ ਜੋੜਾ ਲੱਗ।